ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਡੇ ਕਿਰਨ ਚੈਨਲ ਵੱਲੋਂ। ਤੇ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਵਜ਼ਨ ਤੋੜਨ ਦਾ ਤਰੀਕਾ, ਤੇ ਜਿੱਦਾਂ ਬੱਚੇ ਤੰਦਰੁਸਤ ਰਹਿੰਦੇ ਆ ਉਹ ਵੀ ਦੱਸ ਦਿੰਦੇ ਆ, ਤੇ ਇਹਦੇ ਨਾਲ ਵਜ਼ਨ ਕਿੱਦਾਂ ਘਟਦਾ ਉਹ ਵੀ ਦੱਸ ਦਿੰਦੇ ਆ ਜੀ ਤੁਹਾਨੂੰ ਸਾਰਾ ਹੀ ਅਸੀਂ। ਇਹ ਹੈਗਾ ਪਪੀਤਾ, ਤਰਬੂਜ਼, ਸਾਰਾ ਤੁਹਾਨੂੰ ਪਤਾ ਹੀ ਹੈ, ਵੈਸੇ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਹਰ ਕੋਈ ਖਾਂਦਾ ਅਤੇ ਹਰ ਕਿਸੇ ਦੇ ਘਰ ਵਿੱਚ ਫਰੂਟ ਹੁੰਦਾ, ਹਰ ਕੋਈ ਲੈ ਕੇ ਆਉਂਦਾ। ਅਤੇ ਸਿਰਫ ਸਾਡਾ ਦੱਸਣ ਦਾ ਤਰੀਕਾ ਸੀ ਕਿੱਦਾਂ ਇਹਦੇ ਨਾਲ ਅਸੀਂ ਆਪਣਾ ਵਜ਼ਨ ਘਟਾਇਆ ਅਤੇ ਕਿੱਦਾਂ ਸਾਡੇ ਬੱਚੇ ਤੰਦਰੁਸਤ ਰਹਿੰਦੇ ਆ, ਬਿਮਾਰੀ ਤੋਂ ਬਚੇ ਰਹਿੰਦੇ ਆ। ਬਾਹਰ ਦੀਆਂ ਚੀਜ਼ਾਂ ਨਹੀਂ ਖਾਣ ਦਿੰਦੇ ਅਸੀਂ ਜ਼ਿਆਦਾ ਉਹਨਾਂ ਨੂੰ, ਅਤੇ ਅਸੀਂ ਘਰ ਬਣਾ ਕੇ ਹੀ ਦੇ ਦਿੰਦੇ ਆ ਸਾਰੀਆਂ ਚੀਜ਼ਾਂ। ਅਤੇ ਨਾਲੇ ਇਹਨਾਂ ਨਾਲ ਖੂਨ ਵੱਧਦਾ ਅਤੇ ਬੱਚੇ ਵੀ ਠੀਕ ਠਾਕ ਰਹਿੰਦੇ ਆ। ਆਹ ਤੁਹਾਨੂੰ ਜ਼ਰੂਰ ਦੱਸ ਦਾਂਗੇ। ਇਹ ਹੈਗਾ ਗੂੰਦ ਕਤੀਰਾ, ਇਹ ਚੀਆ ਸੀਡ ਆ। ਹਾਂਜੀ, ਆਪਾਂ ਨੇ ਕੱਟ ਲਿਆ ਸਾਰਾ ਫਰੂਟ, ਤਰਬੂਜ, ਅਨਾਰ, ਪਪੀਤਾ, ਸੇਬ, ਅੰਬ, ਚੀਕੂ ਤੇ ਕੇਲਾ। ਇਹ ਹੈਗਾ ਦਾਖਾਂ, ਟੂਟੀ ਫਰੂਟੀ, ਚਣੇ ਭੁੱਜੇ ਹੋਏ, ਤੇ ਹੈਗਾ ਚੀਆ ਸੀਡ, ਗੂੰਦ ਕਤੀਰਾ ਔਰ ਹੈਗਾ ਰੂਹ ਅਫਜ਼ਾ। ਤੇ ਬਾਕੀ ਆਪਣਾ ਸਮਾਨ ਇਹ ਬਚ ਚੁੱਕਿਆ, ਕਿਉਂਕਿ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਤੀ, ਜਿੰਨੇ ਆਪਾਂ ਨੇ ਮੈਂਬਰਾਂ ਦਾ ਬਣਾਉਣਾ ਇਹ, ਉਨਾ ਹੀ ਅਸੀਂ ਇਸਤੇਮਾਲ ਕਰਿਆ, ਫਾਲਤੂ ਅਸੀਂ ਵੇਸਟ ਨਹੀਂ ਕਰਿਆ ਹੈਗਾ। ਤੇ ਕੱਲ੍ਹ ਨੂੰ ਅਸੀਂ ਹੋਰ ਕੋਈ ਚੀਜ਼ ਬਣਾਵਾਂਗੇ ਬੱਚਿਆਂ ਨੂੰ ਦੇਣ ਵਾਸਤੇ, ਕੋਈ ਨਵਾਂ ਫਰੂਟ ਪਾ ਲਓ ਇੱਕ ਅੱਧਾ ਦੇ ਵਿੱਚ ਹੋਰ ਫਾਲਤੂ, ਜਿੱਦਾਂ ਅੰਗੂਰ ਹੋ ਗਏ, ਹੋਰ ਚੀਜ਼ਾਂ ਹੋ ਗਈਆਂ। ਤੇ ਆਹ ਹੈਗਾ ਦੁੱਧ ਜੀ। ਚੀਨੀ ਫੜਾਇਓ। ਤੇ ਆਪਾਂ ਚੀਨੀ ਪਾਵਾਂਗੇ। ਇਹ ਸਾਡਾ ਵਜ਼ਨ ਕਿੱਦਾਂ ਘਟਦਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ। ਅਸੀਂ ਸਵੇਰੇ ਕੁਛ ਨਹੀਂ ਖਾਂਦੇ, ਬੱਚਿਆਂ ਨੂੰ ਹੀ ਰੋਟੀ ਦਿੰਦੇ ਹਾਂ ਜੋ ਬੱਚੇ ਖਾਂਦੇ ਆ। ਤੇ ਮੈਂ ਆਪਣਾ ਵਜ਼ਨ ਘਟਾਇਆ, ਕਾਫੀ ਵਜ਼ਨ ਘਟਾ ਦਿੱਤਾ ਏ। ਤੇ ਮੈਂ ਸੁਬਾਹ ਜਿੱਦਾਂ ਭੁੱਜੇ ਹੋਏ ਚਣੇ ਹੋ ਗਏ, ਦਾਖਾਂ ਹੋ ਗਈਆਂ, ਜਾਂ ਫਿਰ ਅੱਧਾ ਗਲਾਸ ਦੁੱਧ ਦਾ ਲੈ ਲੈਂਦਾ। ਉਹ ਤੋਂ ਬਾਅਦ ਆਪਾਂ ਨੇ ਕੁਛ ਨਹੀਂ ਖਾਣਾ 12-1 ਵਜੇ ਤੱਕ, 2 ਵਜੇ ਤੱਕ, ਜਦੋਂ ਵੀ ਤੁਹਾਡਾ ਟਾਈਮ ਲੱਗੇ, ਤਾਂ ਆਪਾਂ ਫਰੂਟ ਦਾ ਚਾਟ ਬਣਾ ਕੇ ਖਾ ਸਕਦੇ ਹਾਂ, ਜਾਂ ਫਿਰ ਸਲਾਦ, ਖੀਰਾ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਬਣਾ ਕੇ ਖਾ ਸਕਦੇ ਹਾਂ। ਹੁਣ ਗਰਮੀਆਂ 'ਚ ਤਾਂ ਵਾਧੂ ਫਰੂਟ ਆਉਂਦੇ ਆ ਅਤੇ ਨਾਲੇ ਇਹਨਾਂ ਨਾਲ ਤਾਕਤ ਮਿਲਦੀ ਆ। ਇਸ ਕਰਕੇ ਅਸੀਂ ਆਪਣਾ ਵਜ਼ਨ ਵੀ ਘਟਾਇਆ ਅਤੇ ਬੱਚੇ ਵੀ ਤੰਦਰੁਸਤ ਰੱਖਣੇ ਆਪਾਂ ਨੇ, ਆਪਣੇ ਆਪ ਨੂੰ ਵੀ ਫਿੱਟ ਰੱਖਣਾ ਏ। ਤਾਂ ਸ਼ਾਮ ਨੂੰ ਅਸੀਂ ਪੋਹਾ ਬਣਾ ਲੈਂਦੇ ਹਾਂ। ਆਹ ਦੇਖ ਲਓ ਜੀ।
ਦੋ ਕੌਲੀਆਂ ਅਸੀਂ ਪੋਹੇ ਦੀਆਂ ਬਣਾ ਲੈਂਦੇ ਹਾਂ, ਕਿਉਂਕਿ ਜ਼ਿਆਦਾ ਵਜ਼ਨ ਤਾਂ ਖਰਾਬ ਕਰਦਾ ਏ, ਕਿਉਂਕਿ ਗਰਮੀ ਦੀ ਮੌਸਮ ਹੈ, ਖੂਨ ਵੀ ਜ਼ਿਆਦਾ ਹੋ ਜਾਂਦਾ ਸਰੀਰ ਵਿੱਚ, ਫਿਰ ਉਹ ਖਰਾਬ ਕਰਦਾ ਏ। ਇਸ ਕਰਕੇ ਹਲਕਾ ਖਾਣਾ ਖਾਵਾਂਗੇ ਅਤੇ ਆਪਣੇ ਸਰੀਰ ਨੂੰ ਵੀ ਤੰਦਰੁਸਤ ਰੱਖਾਂਗੇ। ਹੁਣ ਤੁਹਾਨੂੰ ਬਣਾਉਣ ਦਾ ਤਰੀਕਾ ਅਸੀਂ ਦੱਸ ਦਿੰਦੇ ਆ ਜੀ। ਹਾਂਜੀ, ਆਪਾਂ ਨੇ ਸਾਰਾ ਸਮਾਨ ਸਾਂਭ ਲਿਆ, ਇਹਨੂੰ ਰੱਖ ਦੇਵਾਂਗੇ ਫਰਿੱਜ ਵਿੱਚ। ਇਹ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਕਿੱਲੋ ਕਿੱਲੋ ਚੀਜ਼ ਲੈ ਕੇ ਆਉਣੀ, 2-2 ਕਿੱਲੋ ਲੈ ਕੇ ਆਉਣੀ ਆ। ਬਾਜ਼ਾਰ ਵਿੱਚ ਜਾਂਦੇ ਆ ਜਾਂ ਫਿਰ ਕੋਈ ਸਬਜ਼ੀ ਵਾਲਾ ਆ ਜਾਂਦਾ, ਇੱਕ ਇੱਕ ਦੋ ਦੋ ਪੀਸ ਲੈ ਲਓ ਆਪਣਾ। ਡੇਲੀ ਆਉਂਦੇ ਆ ਸਬਜ਼ੀ ਵਾਲੇ ਪਿੰਡਾਂ ਵਿੱਚ, ਡੇਲੀ ਆਉਂਦੇ। ਜਿਹੜੇ ਸ਼ਹਿਰ ਵਿੱਚ ਰਹਿੰਦੇ ਉਹਨਾਂ ਨੂੰ ਤਾਂ ਕੋਈ ਚਲੋ ਦਿੱਕਤ ਨਹੀਂ ਹੈਗੀ। ਇਹ ਚੀਨੀ ਪਾਤੀ ਆਪਾਂ ਨੇ 1.5 ਕੜਛੀ। ਚੀਨੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਘੋਲ ਲਿਆ। ਇਹ ਆਪਾਂ ਨੇ ਪੇਸਟ ਬਣਾਇਆ ਹੋਇਆ ਤਾਂ ਜਿਹੜਾ ਥੋੜ੍ਹਾ ਜਿਹਾ ਬਚਿਆ ਹੋਇਆ ਫਰੂਟ ਤਾਂ, ਇਹ ਦੇਖ ਲਓ ਜੀ। ਇਹਦਾ ਫਰੂਟ ਦਾ ਪੇਸਟ ਪਾਏ ਤੇ ਇਹਦੀ ਕਿੰਨਾ ਸੋਹਣਾ ਰੰਗ ਹੋ ਗਿਆ, ਤੇ ਬਾਕੀ ਤੁਹਾਨੂੰ ਦੱਸ ਦਿੰਦੇ ਆ। ਫਿਰ ਆਪਾਂ ਨੇ ਸਾਰਾ ਆਹ ਫਰੂਟ ਜਿੰਨਾ ਵੀ ਕੱਟਿਆ ਤਾ, ਬਨਾਨਾ ਹੋ ਗਿਆ, ਚੀਕੂ ਹੋ ਗਿਆ, ਮੈਂਗੋ ਹੋ ਗਈ ਤੇ ਸੇਬ ਹੋ ਗਿਆ। ਬੱਚੇ ਵੀ ਇਹਨੂੰ ਖੁਸ਼ ਹੋ ਕੇ ਖਾਣਗੇ। ਇੱਥੇ ਰੱਖ। ਬੱਚੇ ਵੀ ਇਹਨਾਂ ਨੂੰ ਖੁਸ਼ ਹੋ ਕੇ ਖਾਣਗੇ ਤੇ ਵਧੀਆ ਰਹਿਣਗੇ। ਅੱਜ ਕੱਲ੍ਹ ਪੜ੍ਹਾਈ ਦਾ ਬਹੁਤ ਲੋਡ ਆ ਬੱਚਿਆਂ 'ਤੇ, ਖਾਣਾ ਪੀਣਾ ਇੰਨਾ ਹੁੰਦਾ ਨਹੀਂ ਬੱਚਿਆਂ ਦਾ, ਅਤੇ ਸਕੂਲ 'ਚ ਵੀ ਉੱਦਾਂ ਹੀ ਵਾਪਸ ਕਰ ਲਿਆਉਂਦੇ ਰੋਟੀ। ਫਿਰ ਅਸੀਂ ਦੇਖਦੇ ਹਾਂ ਵੀ ਰੋਟੀ ਟਿਫਨਾਂ 'ਚ ਉੱਦਾਂ ਹੀ ਪਈ ਆ, ਤਾਂ ਕੁਛ ਤਾਂ ਫਰੂਟ ਚਾਹੀਦਾ ਹੀ ਆ, ਇਸ ਕਰਕੇ ਆਪਾਂ ਨੇ ਪਾ ਲਿਆ ਫਰੂਟ ਕੱਟਿਆ ਹੋਇਆ, ਤਰਬੂਜ ਤੇ ਅਨਾਰ ਦੇ ਦਾਣੇ। ਇਹ ਹੈਗੇ ਸੀਗੇ ਭੁੱਜੇ ਹੋਏ ਚਣੇ। ਬਾਕੀ ਹੈਗੀ ਟੂਟੀ ਫਰੂਟੀ।
ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਦਿਓ ਜੀ। ਜੇ ਤੁਸੀਂ ਆਪਣਾ ਵਜ਼ਨ ਘਟਾਉਣਾ ਤਾਂ ਵੀ ਇਹਦੇ ਬੈਨੀਫਿਟ ਆ ਇਹ, ਅਤੇ ਸਰੀਰ ਨੂੰ ਵੀ ਤੰਦਰੁਸਤ ਰੱਖੂਗਾ ਅਤੇ ਆਪਾਂ ਨੂੰ ਭੁੱਖ ਵੀ ਨਹੀਂ ਲੱਗਦੀ ਅਤੇ ਆਪਣੇ ਆਟੇ ਦੀ ਵੀ ਬੱਚਤ ਹੋ ਜਾਂਦੀ ਆ। ਆਹ ਪਾਤੀਆਂ ਆਪਾਂ ਨੇ ਜੀ ਦਾਖਾਂ। ਆਟਾ ਖਾ ਕੇ, ਰੋਟੀ ਖਾ ਕੇ ਤਾਂ ਦਿਮਾਗ ਹੁੰਦਾ ਮੋਟਾ ਹੀ ਜੀ। ਇਹਦੇ ਕਰਕੇ ਆਪਾਂ ਡਾਕਟਰਾਂ ਤੋਂ ਵੀ ਬਚੋ। ਜਿਹੜੇ ਆਪਾਂ ਨੇ ਡਾਕਟਰਾਂ ਨੂੰ ਪੈਸੇ ਦੇਣੇ ਆ, ਆਪਾਂ ਆਪਣੇ ਘਰੇ ਬੱਚਿਆਂ ਨੂੰ ਉਹਦੀਆਂ ਚੀਜ਼ਾਂ ਬਣਾ ਕੇ ਦੇ ਦਿਓ। ਜਿਹੜਾ ਆਪਾਂ ਡਾਕਟਰਾਂ ਨੂੰ ਪੈਸੇ ਦੇਣੇ ਆ, ਗਲੂਕੋਸ ਲਗਵਾਉਣੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਨਾਲੇ ਹੋਸਪਿਟਲਾਂ 'ਚ ਰਾਤਾਂ ਝਾਕਾਂਗੇ ਅਤੇ ਨਾਲੇ ਬਿਮਾਰੀ ਬਿਮਾਰੀ ਨਾਲ ਲੜਾਂਗੇ, ਟੀਕੇ ਲਗਵਾਵਾਂਗੇ। ਇਹਦੇ ਨਾਲੋਂ ਤਾਂ ਵਧੀਆ ਚੀਜ਼ਾਂ ਆਪਣੇ ਘਰ ਬਣਾ ਕੇ ਦਿਓ ਬੱਚਿਆਂ ਨੂੰ ਜੀ। ਇਹ ਪਾ ਦਾਂਗੇ ਜੀ ਆਪਾਂ ਰੂਹ ਅਫਜ਼ਾ। ਕਲਰ ਤੇ ਟੇਸਟ ਲਈ ਪਾਵਾਂਗੇ। ਇਹਦਾ ਕਲਰ ਹੋ ਜਾਣਾ ਚੇਂਜ। ਇਹਨੂੰ ਆਪਾਂ ਕਰ ਦਾਂਗੇ ਜੀ ਮਿਕਸ। ਹਾਂਜੀ, ਤੇ ਆਪਾਂ ਨੇ ਇਹਨੂੰ ਕਰ ਲਿਆ ਮਿਕਸ। ਆਪਾਂ ਨੇ ਪਾ ਦਿੱਤੇ ਬਰਫ਼ ਦੇ ਟੁਕੜੇ। ਇਹ ਠੰਡਾ ਠੰਡਾ ਹੋਰ ਵੀ ਵਧੀਆ ਲੱਗਦਾ। ਇਹ ਖੁਸ਼ ਹੋ ਕੇ ਖਾਣਗੇ, ਪੀਣਗੇ। ਦੇਖ ਲਓ ਜੀ, ਇਹ ਹੈਗਾ ਗੂੰਦ ਕਤੀਰਾ। ਇਹ ਗੂੰਦ ਕਤੀਰਾ ਜੀ ਜਿੰਨਾ ਜਿੰਨਾ ਪਾਣਾ ਹੋਊਗਾ ਪਾ ਲਾਂਗੇ। ਇਹ ਹੈਗਾ ਚੀਆ ਸੀਡ, ਇਹ ਵੀ ਆਪਾਂ ਅਸੀਂ ਗਲਾਸਾਂ ਵਿੱਚ ਪਾਵਾਂਗੇ। ਗੋਡੇ ਦੁਖਦੇ ਆ, ਜਿਸ ਤਰ੍ਹਾਂ ਗੋਡਿਆਂ 'ਚ ਗਰੀਸ ਖਤਮ ਹੋ ਜਾਂਦਾ, ਜਿਸ ਤਰ੍ਹਾਂ ਗੋਡੇ ਦੁਖਦੇ ਆ, ਉਹਦੇ ਲਈ ਵੀ ਠੀਕ ਆ ਜੀ ਇਹ। ਇਹ ਪਾ ਦਿੱਤਾ ਜੀ ਆਪਾਂ ਨੇ ਗੂੰਦ, ਗੂੰਦ ਕਤੀਰੇ ਦੇ ਇੱਕ ਇੱਕ ਚਮਚ। 2 ਚਮਚ ਪਾ ਦਿੱਤੇ ਆਪਾਂ ਨੇ ਤੇ ਵੀ।
ਲੋ ਜੀ, ਬੱਚੇ ਹੋ ਜਾਣਗੇ ਹੁਣ ਖੁਸ਼ ਖਾ ਕੇ। ਇੱਕ ਇੱਕ ਟੁਕੜਾ ਆਪਾਂ ਬਰਫ਼ ਦਾ ਇਹ 'ਚ ਵੀ ਪਾ ਦਾਂਗੇ। ਆਪਾਂ ਸਾਰੇ ਗਲਾਸਾਂ ਵਿੱਚ ਇੱਦਾਂ ਹੀ ਪਾ ਕੇ ਰੱਖਾਂਗੇ ਇਹਨੂੰ। ਹਾਂਜੀ, ਆਪਣੀ ਬਹੁਤ ਸੋਹਣੀ ਸ਼ਰਬਤ ਤਿਆਰ ਹੋ ਗਈ। ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਇਹ। ਤੇ ਆਪਣਾ ਇਹ ਕਾਫੀ ਬਚ ਚੁੱਕਿਆ। ਤੇ ਸਿਰਫ 100 ਰੁਪਏ ਦੇ ਫਰੂਟ ਵਿੱਚ ਪੰਜ ਗਲਾਸ, ਛੇ ਗਲਾਸ ਬਣ ਚੁੱਕੇ ਆ। ਤੁਸੀਂ ਆਪ ਵੀ ਪੀਓ ਤੇ ਰਿਸ਼ਤੇਦਾਰਾਂ ਨੂੰ ਵੀ ਬਣਾ ਕੇ ਦਿਓ। ਆਪਾਂ ਠੰਡੇ ਦੀ ਬੋਤਲ ਲਿਆਉਂਦੇ ਆ, ਪਤਾ ਨਹੀਂ ਕਿੱਦਾਂ ਕਿੱਦਾਂ ਦਾ ਉਹ ਪਾਣੀ ਹੁੰਦਾ ਤੇ ਕਿਹੋ ਜਿਹਾ ਹੁੰਦਾ, ਕਿਆ ਪਤਾ ਹੁੰਦਾ। ਕਈ ਵਾਰ ਡੇਟ ਲੰਘ ਜਾਂਦੀ ਆ ਉਹਦੀ, ਦੁਕਾਨਾਂ ਵਾਲੇ ਆਪਾਂ ਨੂੰ ਇੱਦਾਂ ਹੀ ਚੱਕ ਕੇ ਦੇ ਦਿੰਦੇ ਆ। ਤਾਂ ਉਹ ਤੋਂ ਬਿਹਤਰ ਆ ਕਿ ਆਪਣੇ ਰਿਸ਼ਤੇਦਾਰਾਂ ਨੂੰ ਵੀ ਪਿਲਾਓ, ਆਪ ਵੀ ਪੀਓ ਤੇ ਸਾਰੇ ਰਹੋ ਤੰਦਰੁਸਤ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ, ਸਾਨੂੰ ਸਪੋਰਟ ਕਰਿਓ ਜੀ ਤੇ ਨਵੀਆਂ ਨਵੀਆਂ ਰੈਸਪੀ, ਨਵੀਆਂ ਨਵੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਹ ਸਾਡਾ ਚੈਨਲ ਹੈਗਾ Kiran Kiran ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਆਪਾਂ ਨਵੀਆਂ ਨਵੀਆਂ ਡਿਸ਼ਾਂ ਬਣਾਵਾਂਗੇ ਤੇ ਤੁਹਾਨੂੰ ਦੱਸਾਂਗੇ। ਇਸ ਗਰਮੀ ਵਾਸਤੇ ਆ, ਜਿੱਦਾਂ ਸਰਦੀ ਦੀਆਂ ਹੋਈਆਂ ਤਾਂ ਸਰਦੀ ਵਾਸਤੇ ਦੱਸਾਂਗੇ ਜੀ। ਜ਼ਰੂਰ ਵੀਡੀਓ ਨੂੰ ਅੱਗੇ ਕਰਿਓ, ਸ਼ੇਅਰ ਕਰਿਓ ਜੀ ਤੇ ਆਪਣੀ ਭੈਣ ਨੂੰ ਸਪੋਰਟ ਕਰਿਓ ਜੀ। ਸਾਰੇ ਮੇਰੇ ਭੈਣ ਭਾਈਆਂ ਲਈ ਹੋ ਗਿਆ ਸ਼ਰਬਤ ਤਿਆਰ ਤੇ ਆਪ ਪੀਓ, ਨਾਲੇ ਆਪਣੇ ਪਰਿਵਾਰ ਨੂੰ ਪਿਲਾਓ ਜੀ।